ਖਬਰ ਆ ਰਹੀ ਹੈ, Pathankot ਦੇ Madhopur ਹੈੱਡਵਰਕਸ ਦਾ ਗੇਟ ਟੁੱਟ ਗਿਆ ਏ। ਰਾਵੀ ਦਰਿਆ ਦੇ ਵਿੱਚ ਡੈਮ ਦਾ ਪਾਣੀ ਜਾ ਰਿਹਾ ਹੈ ਤੇ ਹੈੱਡਵਰਕਸ ਦਾ ਗੇਟ ਟੁੱਟਣ ਕਰਕੇ ਕਰੀਬ 50 ਲੋਕ ਫਸ ਗਏ ਨੇ। ਇੱਕ ਕਰਮਚਾਰੀ ਲਾਪਤਾ ਦੱਸਿਆ ਜਾ ਰਿਹਾ ਹੈ। ਵੱਡੀ ਖਬਰ ਆ ਰਹੀ ਹੈ, ਦੱਸ ਦਈਏ ਕਿ Pathankot ਦੇ Madhopur ਹੈੱਡਵਰਕਸ ਦਾ ਗੇਟ ਟੁੱਟਿਆ ਹੈ। ਰਾਵੀ ਦਰਿਆ ਦੇ ਵਿੱਚ ਜਾ ਰਿਹਾ ਲਗਾਤਾਰ ਡੈਮ ਦਾ ਪਾਣੀ ਤੇ ਹੈੱਡਵਰਕਸ ਦਾ ਗੇਟ ਟੁੱਟਣ ਕਰਕੇ ਕਰੀਬ 50 ਲੋਕ ਫਸ ਗਏ ਨੇ। ਇੱਕ ਕਰਮਚਾਰੀ ਲਾਪਤਾ ਦੱਸਿਆ ਜਾ ਰਿਹਾ ਹੈ। ਇਹ ਖਬਰ ਆ ਰਹੀ ਹੈ, ਦੱਸ ਦਈਏ ਕਿ Pathankot ਦੇ Madhopur ਤੋਂ ਵੱਡੀ ਖਬਰ ਆ ਰਹੀ ਹੈ। Pathankot ਦੇ Madhopur ਤੋਂ, ਜਿੱਥੇ ਹੈੱਡਵਰਕਸ ਦਾ ਇੱਕ ਗੇਟ ਟੁੱਟਿਆ ਹੈ, ਜਿਸ ਤੋਂ ਬਾਅਦ ਲਗਾਤਾਰ ਪਾਣੀ ਰਾਵੀ ਦਰਿਆ ਦੇ ਵਿੱਚ ਜਾ ਰਿਹਾ ਹੈ। ਫਲੱਡ ਗੇਟ ਟੁੱਟ ਚੁੱਕਿਆ ਹੈ ਇੱਕ, ਜਿਸ ਕਾਰਨ ਪਾਣੀ ਦਾ ਵਹਾਅ ਵਧਿਆ ਹੈ ਤੇ 50 ਲੋਕ ਗੇਟ ਟੁੱਟਣ ਕਾਰਨ ਫਸੇ ਨੇ। ਤਸਵੀਰਾਂ ਦੇਖੋ ਕਿੰਨੀਆਂ ਭਿਆਨਕ ਨੇ, ਕਿਉਂਕਿ ਫਲੱਡ ਗੇਟ ਪੂਰੇ ਦਾ ਪੂਰਾ ਟੁੱਟ ਚੁੱਕਿਆ ਹੈ ਤੇ ਲਗਾਤਾਰ ਪਾਣੀ ਵਹਿ ਰਿਹਾ ਹੈ ਰਾਵੀ ਦਰਿਆ ਦੇ ਵਿੱਚ।
कैच कर दो, आ गए वो।
ਇਹ ਫਲੱਡ ਗੇਟ ਹੈ Pathankot ਦੇ Madhopur ਹੈੱਡਵਰਕਸ ਦਾ। ਇਸੇ ਖਬਰ ਤੇ ਮੇਰੇ ਸਹਿਯੋਗੀ ਸੁਖਜਿੰਦਰ ਕੁਮਾਰ ਜੁੜੇ ਨੇ Pathankot ਤੋਂ। ਸੁਖਜਿੰਦਰ, ਕੀ ਕੋਈ ਜਾਣਕਾਰੀ, ਕੀ ਟੁੱਟਣ ਦੀ ਨਿਊਜ਼ ਆ ਰਹੀ ਹੈ ਹੈੱਡਵਰਕਸ ਤੋਂ?
कर दो कर दो कर दो, मैं कर रहा हूँ, स्टार्ट कर रहा हूँ।
ਕੀ ਫਲੱਡ ਗੇਟ ਟੁੱਟ ਚੁੱਕਿਆ ਹੈ?
ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਰਾਵੀ ਦੇ ਵਿੱਚ ਡੈਮ ਤੋਂ ਬਹੁਤ ਜ਼ਿਆਦਾ ਪਾਣੀ ਛੱਡਿਆ ਜਾ ਰਿਹਾ ਸੀਗਾ, ਜਿਸ ਨੂੰ ਲੈ ਕੇ ਮੇਨਟੇਨੈਂਸ ਦੇ ਲਈ ਜਿਹੜੇ ਨੇ ਵਰਕਰ ਉੱਥੇ ਲਗਾਤਾਰ ਲੱਗੇ ਹੋਏ ਸੀਗੇ ਕਿ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਾ ਹੋਵੇ। ਇਸੇ ਦੌਰਾਨ ਜਿਹੜਾ ਆ ਇੱਕ ਗੇਟ ਟੁੱਟਿਆ, ਜਿਸ ਦੀ ਵਜ੍ਹਾ ਦੇ ਨਾਲ 50 ਮੁਲਾਜ਼ਮ ਜਿਹੜੇ ਨੇ ਉੱਥੇ ਫਸ ਚੁੱਕੇ ਨੇ। ਉਹਨਾਂ ਵਿੱਚੋਂ ਇੱਕ ਜਿਹੜਾ ਉਹ ਲਾਪਤਾ ਦੱਸਿਆ ਜਾ ਰਿਹਾ ਅਤੇ ਹੈਲੀਕਾਪਟਰ ਦੇ ਰਾਹੀਂ ਉਹਨਾਂ ਨੂੰ ਰੈਸਕਿਊ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਦੀਆਂ ਜਾਨਾਂ ਨੂੰ ਬਚਾਇਆ ਜਾ ਸਕੇ।
ਜੀ
ਜੀ।
ਸੁਖਜਿੰਦਰ, ਜਿਹੜਾ ਇਹ ਗੇਟ ਹੈ, ਇਸ ਦਾ ਮੇਨ ਪਰਪਸ ਕੀ ਹੁੰਦਾ? ਜੇਕਰ ਪਾਣੀ ਨੂੰ ਰੋਕਣਾ, ਪਾਣੀ ਨੂੰ ਘੱਟ ਵੱਧ ਕਰਨਾ, ਇਹ ਪਰਪਸ ਹੁੰਦਾ ਇਹਨਾਂ ਗੇਟਸ ਦਾ?
ਜੀ ਬਿਲਕੁਲ, ਜਿਹੜੇ ਆ ਗੇਟ ਲੱਗੇ ਨੇ ਇਹਨਾਂ ਦਾ ਕੰਮ ਇਹੀ ਆ ਕਿ ਪਾਣੀ ਘਟਾਉਣਾ ਅਤੇ ਵਧਾਉਣਾ, ਕਿਉਂਕਿ ਪਾਣੀ ਦਾ ਫਲੋ ਬਹੁਤ ਜ਼ਿਆਦਾ ਹੋਣ ਕਰਕੇ ਜਿਹੜਾ ਇਹ ਗੇਟ ਟੁੱਟਿਆ, ਕਿਉਂਕਿ ਮੁਲਾਜ਼ਮ ਉੱਥੇ ਗਏ ਸੀਗੇ, ਗੇਟ ਬੰਦ ਕਰਨ ਜਾਂ ਖੋਲ੍ਹਣ ਵਾਸਤੇ ਗਏ ਹੋਣਗੇ, ਜਿਸ ਦੇ ਚਲਦੇ ਇਹ ਹਾਦਸਾ ਜਿਹੜਾ ਉਹ ਵਾਪਰਿਆ ਹੈਗਾ।
कैच कर दो, आ गए वो।
ਸੁਖਜਿੰਦਰ, ਜੇਕਰ ਪਾਣੀ ਇਸੇ ਤਰ੍ਹਾਂ ਫਿਰ ਜ਼ਿਆਦਾ ਵੱਧਦਾ ਏ ਤਾਂ ਫਿਰ ਖਤਰਾ ਵੀ ਹੋ ਸਕਦਾ ਹੈ, ਕਿਉਂਕਿ ਲਗਾਤਾਰ ਜੇਕਰ ਕੋਈ ਕੰਟਰੋਲ ਨਹੀਂ ਰਹੇਗਾ, ਜੇਕਰ ਇਹ ਗੇਟ ਟੁੱਟ ਚੁੱਕਿਆ ਏ ਤੇ ਪਾਣੀ ਲਗਾਤਾਰ ਇਸ ਦੇ ਵਿੱਚੋਂ ਵਹਿ ਕੇ ਰਾਵੀ ਦਰਿਆ ਦੇ ਵਿੱਚ ਆ ਰਿਹਾ ਤੇ ਅੱਗੇ ਵੀ ਮਾਰ ਕਰੇਗਾ।
कर दो कर दो कर दो, मैं कर रहा हूँ, स्टार्ट कर रहा हूँ।
ਜੀ ਬਿਲਕੁਲ, ਸਿੱਧੇ ਤੌਰ ਤੇ ਰਾਵੀ ਦਰਿਆ ਜਿਹੜਾ ਪਹਿਲੇ ਹੀ ਸੁਜਾਨਪੁਰ ਦੇ ਇਲਾਕੇ ਨੂੰ ਅਤੇ ਭੋਏ ਹਲਕੇ ਦੇ ਇਲਾਕੇ ਨੂੰ ਮਾਰ ਕਰ ਰਿਹਾ ਅਤੇ ਨਾਲ ਦੀ ਨਾਲ ਅੱਗੇ ਜਾ ਕੇ ਦੀਨਾਨਗਰ ਦੇ ਵਿੱਚ ਵੀ ਕਿਤੇ ਨਾ ਕਿਤੇ ਰਾਵੀ ਦੀ ਮਾਰ ਪੈ ਰਹੀ ਹੈ। ਸੋ ਅਜਿਹੇ ਦੇ ਵਿੱਚ ਇਸ ਗੇਟ ਦੇ ਟੁੱਟਣ ਦੀ ਵਜ੍ਹਾ ਦੇ ਨਾਲ ਜਿਹੜੇ ਨੇ ਹਾਲਾਤ ਹੋਰ ਵਿਗੜ ਸਕਦੇ ਨੇ, ਹੋਰ ਜ਼ਿਆਦਾ ਪਾਣੀ ਜਿਹੜਾ ਆ ਜਿਸਲੇ ਜਾਏਗਾ ਤਾਂ ਲੋਕਾਂ ਨੂੰ ਇਸ ਦੀ ਮਾਰ ਹੋਰ ਝੇਲਣੀ ਪਏਗੀ।
ਸੁਖਜਿੰਦਰ, ਪ੍ਰਸ਼ਾਸਨਿਕ ਅਧਿਕਾਰੀ ਕੀ ਕਹਿ ਰਹੇ ਨੇ?
ਅਤੇ ਥੋੜ੍ਹੀ
ਇਸ ਵੇਲੇ ਪਹੁੰਚ ਚੁੱਕੇ ਹੋਣੇ, ਪ੍ਰਸ਼ਾਸਨ ਨੂੰ ਵੀ ਖਬਰ ਪਹੁੰਚ ਚੁੱਕੀ ਹੈ। ਪ੍ਰਸ਼ਾਸਨਿਕ ਅਧਿਕਾਰੀ ਕੀ ਕੁਝ ਰੈਸਕਿਊ ਆਪਰੇਸ਼ਨ, ਕਿਉਂਕਿ ਜਿਵੇਂ 50 ਲੋਕ ਜਿਹੜੇ ਨੇ ਹੈੱਡਵਰਕਸ ਦਾ ਗੇਟ ਟੁੱਟਣ ਕਰਕੇ ਫਸੇ ਨੇ, ਇੱਕ ਕਰਮਚਾਰੀ ਲਾਪਤਾ ਵੀ ਹੈ, ਕੀ ਕੁਝ ਜਾਣਕਾਰੀ ਮਿਲ ਰਹੀ ਹੈ?
ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਥੋੜ੍ਹੀ ਦੇਰ ਪਹਿਲਾਂ ਡੀਸੀ Pathankot ਦੇ ਨਾਲ ਸਾਡੀ ਗੱਲ ਹੋਈ ਸੀਗੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਹਾਲਾਤ ਜਿਹੜੇ ਨੇ ਹੁਣ ਕੰਟਰੋਲ ਦੇ ਵਿੱਚ ਹੌਲੀ ਹੌਲੀ ਆ ਰਹੇ ਨੇ, ਪਰ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਉਹਦੇ ਤੋਂ ਸਾਫ਼ ਤੌਰ ਤੇ ਲੱਗਦਾ ਕਿ ਹਾਲਾਤ ਹਜੇ ਕਾਬੂ ਦੇ ਵਿੱਚ ਨਹੀਂ ਆ ਰਹੇ, ਬਲਕਿ ਹਾਲਾਤ ਜਿਹੜੇ ਨੇ ਹੋਰ ਵਿਗੜ ਰਹੇ ਨੇ।
ਜੀ। ਠੀਕ ਹੈ ਸੁਖਜਿੰਦਰ, ਨਜ਼ਰ ਬਣਾਏ ਰੱਖੋ, ਅਪਡੇਟ ਅਸੀਂ ਤੁਹਾਡੇ ਤੋਂ ਦੁਬਾਰਾ ਲਵਾਂਗੇ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਰਾਜੀਵ, ਤੁਹਾਡੇ ਕੋਲ ਕੀ ਕੁਝ ਜਾਣਕਾਰੀ, ਕਿਉਂਕਿ ਹੈੱਡਵਰਕਸ ਦਾ ਗੇਟ ਟੁੱਟਣ ਦੀ ਇਸ ਵੇਲੇ ਵੱਡੀ ਖਬਰ ਆ ਰਹੀ ਹੈ?
ਬਿਲਕੁਲ, ਇਸ ਵੇਲੇ ਰਣਬੀਰ ਬੜੀਆਂ ਹੀ ਅਸੀਂ ਕਹਿ ਸਕਦੇ ਹਾਂ ਕਿ ਖੌਫਨਾਕ ਤਸਵੀਰਾਂ ਨੇ ਔਰ ਜਿਹੜੀ ਜਾਣਕਾਰੀ ਮਿਲੀ ਹੈ ਉਸ ਮੁਤਾਬਕ 50 ਦੇ ਕਰੀਬ ਜਿਹੜੇ ਲੋਕ ਨੇ ਉਹ ਦੂਸਰੇ ਪਾਸੇ ਫਸੇ ਹੋਏ ਸੀ ਔਰ ਉਹਨਾਂ ਨੂੰ ਹੁਣ ਰੈਸਕਿਊ ਕੀਤਾ ਗਿਆ, ਜਦ ਕਿ ਇੱਕ ਕਰਮਚਾਰੀ ਜੋ ਹੈ ਉਹ ਲਾਪਤਾ ਦੱਸਿਆ ਜਾ ਰਿਹਾ ਔਰ ਉਸ ਨੂੰ ਰੈਸਕਿਊ ਕਰਨ ਦੇ ਲਈ ਵੀ ਵੱਖ-ਵੱਖ ਟੀਮਾਂ ਜਿਹੜੀਆਂ ਜਾਰੀ ਨੇ। ਪਰ ਤਸਵੀਰਾਂ ਮੈਂ ਦਿਖਾਉਣੀਆਂ ਚਾਹੂੰਗਾ ਜੋ ਕਿ ਬਹੁਤ ਇਸ ਵੇਲੇ ਡਰਾਉਣ ਵਾਲੀਆਂ ਤਸਵੀਰਾਂ ਨੇ, ਕਿਉਂਕਿ ਕੱਲ ਰਾਤ ਤੋਂ ਜਿਹੜਾ ਮਾਧੋਪੁਰ ਹੈੱਡ ਹੈ ਉੱਥੇ ਪਾਣੀ ਬਹੁਤ ਜ਼ਿਆਦਾ ਵਧਿਆ ਹੋਇਆ ਸੀ। ਫਲੱਡ ਗੇਟ ਜਿਹੜੇ ਨੇ ਉਹ ਖੋਲੇ ਗਏ ਔਰ ਇਸ ਵੇਲੇ ਤੁਸੀਂ ਦੇਖੋ ਕਿ ਇੱਕ ਗੇਟ ਜੋ ਹੈ ਉਹ ਪੂਰੀ ਤਰ੍ਹਾਂ ਤਬਾਹ ਹੋ ਚੁੱਕਿਆ ਹੈ ਔਰ ਪਾਣੀ ਦੇ ਇਸ ਵਹਾਅ ਦੇ ਅੱਗੇ ਉਸ ਫਲੱਡ ਗੇਟ ਦੇ ਟੁੱਟਣ ਦੇ ਕਰਕੇ ਤੁਸੀਂ ਪਾਣੀ ਦੇਖੋ ਕਿ ਕਿੰਨੇ ਵੱਡੇ ਪੱਧਰ ਤੇ ਜੋ ਹੈ ਉਹ ਅੱਗੇ ਵਾਧਾ ਹੋਇਆ ਨਜ਼ਰ ਆ ਰਿਹਾ। ਤਾਂ ਕਿਉਂਕਿ ਇਹੀ ਉਹ ਹੈੱਡਵਰਕਸ ਹੈ ਜਿੱਥੇ ਪਾਣੀ ਨੂੰ ਰੋਕਿਆ ਜਾਂਦਾ ਹੈ। ਜੇਕਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਨੁਕਸਾਨ ਕਰ ਰਿਹਾ ਤਾਂ ਇਹ ਇੱਕ ਹੈੱਡਵਰਕਸ ਹੈ ਜਿੱਥੋਂ ਉਸ ਪਾਣੀ ਨੂੰ ਕੰਟਰੋਲ ਕੀਤਾ ਜਾਂਦਾ ਸੀ, ਪਰ ਉਸ ਦਾ ਇੱਕ ਗੇਟ ਤੁਸੀਂ ਦੇਖ ਸਕਦੇ ਕਿ ਬੁਰੀ ਤਰ੍ਹਾਂ ਢਹਿ ਢੇਰੀ ਹੋ ਚੁੱਕਿਆ ਹੈ। ਉਸ ਦਾ ਇੱਕ ਹਿੱਸਾ ਉਹ ਜੋ ਹੈ ਲਟਕਦਾ ਹੋਇਆ ਪਿੱਲਰ ਦੇ ਨਾਲ ਨਜ਼ਰ ਆ ਰਿਹਾ, ਜਦ ਕਿ ਇੱਕ ਵੱਡਾ ਹਿੱਸਾ ਜੋ ਹੈ ਇਸ ਪਾਣੀ ਦੇ ਵਹਾਅ ਦੇ ਵਿੱਚ ਰੁੜ ਕੇ ਕਾਫੀ ਦੂਰ ਪਹੁੰਚ ਚੁੱਕਿਆ। ਔਰ ਇੱਥੇ ਹੀ ਦੱਸਿਆ ਜਾ ਰਿਹਾ ਕਿ ਹੈੱਡਵਰਕਸ ਦੇ ਜਿਹੜੇ ਕੁਝ ਮੁਲਾਜ਼ਮ ਨੇ ਜਿਹੜੇ ਕਿ ਕਿਨਾਰੇ ਤੇ ਦੂਜਾ ਜਿਹੜਾ ਕਿਨਾਰਾ ਹੈ ਉੱਥੇ ਮੌਜੂਦ ਸੀ, ਤਾਂ ਉਹਨਾਂ ਨੂੰ ਹੁਣ ਰੈਸਕਿਊ ਕੀਤਾ ਗਿਆ। ਹੋਰ ਵੀ ਮੈਂ ਤਸਵੀਰਾਂ ਨਾਲ ਦੀ ਨਾਲ ਦਿਖਾ ਦਿਆਂ ਕਿ ਇਹ ਜਿਹੜੇ ਫਲੱਡ ਗੇਟ ਖੁੱਲੇ ਹੋਏ ਨੇ ਉੱਥੇ ਕੀ ਹਾਲਾਤ ਨੇ ਇਸ ਵੇਲੇ ਪਾਣੀ ਦਾ ਵਹਾਅ ਔਰ ਪਾਣੀ ਦਾ ਪੱਧਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤੇਜ਼ੀ ਦੇ ਨਾਲ ਇਹ ਪਾਣੀ ਜਿਹੜਾ ਉਹ ਅੱਗੇ ਗੁਰਦਾਸਪੁਰ, Pathankot ਤੋਂ ਹੁੰਦਾ ਹੋਇਆ ਗੁਰਦਾਸਪੁਰ, ਦੀਨਾਨਗਰ।
ਜੀ। ਰਾਜੀਵ, ਜੇਕਰ ਇੱਥੋਂ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਇਹ ਜਿਹੜੇ ਗੇਟ ਹੁੰਦੇ ਨੇ ਪਾਣੀ ਨੂੰ ਕੰਟਰੋਲ ਕਰਨਾ, ਪਾਣੀ ਨੂੰ ਡਾਈਵਰਟ ਕਰਨਾ ਜਾਂ ਫਿਰ ਜਿਹੜਾ ਫਲੋ ਹੈ ਉਹਨੂੰ ਘਟਾਉਣਾ ਵਧਾਉਣਾ, ਇਹ ਗੇਟਸ ਦਾ ਕੰਮ ਹੁੰਦਾ ਹੈ ਮੁੱਖ ਤੌਰ ਤੇ। ਤੇ ਜਦੋਂ ਅਜਿਹੇ ਨਾਲ ਇਹ ਗੇਟ ਟੁੱਟ ਜਾਵੇ ਤੇ ਉਸ ਤੋਂ ਬਾਅਦ ਪਾਣੀ ਲਗਾਤਾਰ ਵਹਿੰਦਾ ਰਹੇ, ਫਿਰ ਉਸ ਦਾ ਅਸਰ ਤਾਂ ਬਹੁਤ ਜ਼ਿਆਦਾ ਹੋ ਸਕਦਾ ਹੈ। ਤੇ ਇਹ ਵੀ ਜਾਣਨਾ ਚਾਹਾਂਗੇ ਕਿ ਅੱਗੇ ਇਸ ਦੇ ਨਾਲ ਕੀ ਨੁਕਸਾਨ ਹੋ ਸਕਦੇ ਨੇ, ਕਿਉਂਕਿ ਇਹ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਵਹਾਅ ਤੇਜ਼ ਹੋ ਰਿਹਾ ਹੈ ਤੇ ਰਾਵੀ ਦਰਿਆ ਅੱਗੇ ਫਿਰ ਭੋਆ, ਸੁਜਾਨਪੁਰ ਕਿਹੜੇ ਇਲਾਕਿਆਂ ਦੇ ਵੱਲ ਮਾਰ ਕਰਦਾ ਹੈ, ਜਿਸ ਦੇ ਨਾਲ ਹੋਰ ਨੁਕਸਾਨ ਹੋ ਸਕਦਾ ਹੈ। ਹੜ੍ਹ ਪਹਿਲਾਂ ਹੀ ਇਹਨਾਂ ਖੇਤਰਾਂ ਦੇ ਵਿੱਚ ਆਇਆ ਹੋਇਆ ਹੈ ਤੇ ਇਸ ਦੇ ਨਾਲ ਕੀ ਕੁਝ ਜਾਣਕਾਰੀ ਕਿ ਹੋਰ ਨੁਕਸਾਨ ਦੀਆਂ ਖਬਰਾਂ ਮਿਲ ਸਕਦੀਆਂ ਨੇ ਜਾਂ ਅਜਿਹਾ ਨੁਕਸਾਨ ਹੋਣ ਦੀ ਸੰਭਾਵਨਾ, ਜਾਂ ਫਿਰ ਇਹ ਗੇਟ ਹੁਣ ਕਿਵੇਂ ਦੁਬਾਰਾ ਤੋਂ ਲਾਇਆ ਜਾ ਸਕਦਾ, ਨਹੀਂ ਲਾਇਆ ਜਾ ਸਕਦਾ, ਕੀ ਕੁਝ ਜਾਣਕਾਰੀ?
ਬਿਲਕੁਲ, ਹਾਲੇ ਤੱਕ ਕਿਉਂਕਿ ਜਿਸ ਤਰੀਕੇ ਦੇ ਨਾਲ ਪਹਾੜਾਂ ਤੋਂ ਪਾਣੀ ਬਹੁਤ ਤੇਜ਼ੀ ਦੇ ਨਾਲ ਆ ਰਿਹਾ, ਤਾਂ ਫਿਲਹਾਲ ਤਾਂ ਇਸ ਨੂੰ ਰਿਪੇਅਰ ਕਰਨਾ ਜਾਂ ਇਸ ਦੀ ਮੁਰੰਮਤ ਕਰਕੇ ਦੁਬਾਰਾ ਇਸ ਨੂੰ ਫਿਰ ਲਗਾਉਣਾ ਮੁਸ਼ਕਲ ਕੰਮ ਹੈ। ਪਰ ਹੁਣ ਪਾਣੀ ਜਦੋਂ ਤੱਕ ਨਹੀਂ ਘਟਦਾ, ਉਦੋਂ ਤੱਕ ਇਸ ਨੂੰ ਜੋ ਹੈ ਕੰਟਰੋਲ ਨਹੀਂ ਕੀਤਾ ਜਾ ਸਕਦਾ।
ਇਸ ਦੇ ਨਾਲ ਹੀ ਇਸ ਵੇਲੇ ਸਾਡੇ ਨਾਲ ਡਿਪਟੀ ਕਮਿਸ਼ਨਰ Pathankot ਜੁੜੇ ਨੇ ਆਦਿੱਤਿਆ ਉੱਪਲ, ਉਹਨਾਂ ਦਾ ਰੁਖ ਕਰਦੇ ਹਾਂ।
ਪਰ ਕਿਉਂਕਿ ਇੱਥੇ ਬਹੁਤ ਸਾਰੇ ਗੇਟ ਨੇ, ਤਾਂ ਇੱਕ ਗੇਟ ਜਿਹੜਾ ਟੁੱਟਿਆ ਉੱਥੋਂ ਪਾਣੀ
ਰਾਜੀਵ, ਮੈਂ ਰੋਕ ਰਿਹਾ, ਸਾਡੇ ਨਾਲ ਡਿਪਟੀ ਕਮਿਸ਼ਨਰ Pathankot ਆਦਿੱਤਿਆ ਉੱਪਲ ਜੁੜੇ ਨੇ, ਡੀਸੀ ਆਦਿੱਤਿਆ ਉੱਪਲ ਜੁੜੇ ਨੇ। ਤਾਂ ਉੱਪਲ ਸਾਹਿਬ, ਕੀ ਕੋਈ ਜਾਣਕਾਰੀ, ਜਿਹੜਾ ਗੇਟ ਟੁੱਟਿਆ ਹੈ ਹੈੱਡਵਰਕਸ ਦਾ, ਤੇ ਇਸ ਵੇਲੇ ਕੀ ਕੋਈ ਜਾਣਕਾਰੀ, ਕੀ ਨੁਕਸਾਨ ਦੀਆਂ ਖਬਰਾਂ ਨੇ? ਕਿਉਂਕਿ ਕਈ ਲੋਕ ਫਸ ਗਏ ਸੀ, ਕੀ ਉਹਨਾਂ ਨੂੰ ਬਚਾ ਲਿਆ ਗਿਆ, ਰੈਸਕਿਊ ਕਰ ਲਿਆ ਗਿਆ ਹੈ?
ਹਾਂਜੀ, ਜਦੋਂ ਮਾਧੋਪੁਰ ਬੈਰਾਜ ਤੇ ਨਾ ਗੇਟਸ ਦੀ ਓਪਨਿੰਗ ਲਈ ਟੀਮ ਗਈ ਸੀਗੀ ਉੱਥੇ, ਤੇ ਉੱਥੇ ਦੇ ਗੋਟ ਟਰੈਪਡ ਕਿਉਂਕਿ ਗੇਟ ਨੂੰ ਡੈਮੇਜ ਹੋਈ ਸੀਗੀ।
ਜੀ ਜੀ।
ਤੇ ਉਹ ਜਿਹੜੇ 50 ਬੰਦੇ, 60 ਬੰਦੇ ਸੀਗੇ, ਤੇ ਆਪਰੇਸ਼ਨ ਅਸੀਂ ਚਲਾਇਆ ਹੈ ਤੇ ਉਹ ਸਾਰੇ ਦੇ ਸਾਰੇ ਬੰਦੇ ਰੈਸਕਿਊ ਕਰ ਲਏ ਗਏ ਨੇ।
ਆਦਿੱਤਿਆ ਜੀ, ਇੱਕ ਜਾਣਕਾਰੀ ਮਿਲ ਰਹੀ ਹੈ ਕਿ ਇੱਕ ਮੁਲਾਜ਼ਮ ਲਾਪਤਾ ਵੀ ਦੱਸਿਆ ਜਾ ਰਿਹਾ ਹੈ।
ਹਾਂਜੀ, ਉਹਦਾ ਵੀ ਨਾ ਅਸੀਂ ਸਰਚ ਆਪਰੇਸ਼ਨ ਚਲਾਇਆ ਹੋਇਆ ਤੇ ਜਿਹੜੇ ਡਾਊਨਸਟਰੀਮ ਦੇ ਜਿੰਨੇ ਵੀ ਪਿੰਡ ਨੇ ਉਹਨਾਂ ਨੂੰ ਵੀ, NDRF ਨੂੰ ਵੀ ਅਸੀਂ ਭੇਜਤਾ ਉੱਥੇ, ਤੇ ਉਹਦਾ ਵੀ ਆਪਾਂ ਸਰਚ ਆਪਰੇਸ਼ਨ is on.
ਜੀ। Aditya ਜੀ, ਜਿਹੜਾ ਇਹ ਗੇਟ ਟੁੱਟ ਚੁੱਕਿਆ ਹੈੱਡਵਰਕਸ ਦਾ, ਇਹਦਾ ਕੀ ਨੁਕਸਾਨ ਹੈ?
ਦੇਖੋ, ਜਿਹੜਾ ਹੈਗਾ ਉਹ ਆਪਾਂ ਕਰ ਰਹੇ ਹਾਂ ਸਰ, ਤੇ as of now it is situation is fine, ਤੇ ਆਪਾਂ ਫਿਰ ਵੀ ਅਸੈਸਮੈਂਟ ਕਰ ਰਹੇ ਹਾਂ ਉਹਦਾ ਕਿੰਨਾ ਕੁ ਹੈਗਾ ਐਕਸਟੈਂਟ, ਤੇ ਜਿਵੇਂ ਹੀ ਇੱਕ ਵਾਰੀ ਅਸੈਸਮੈਂਟ ਹੋਏਗੀ ਉਸ ਤੋਂ ਬਾਅਦ ਕੁਝ ਕਹਿ ਸਕਾਂਗੇ।
ਜੀ ਜੀ, ਚਲੋ, ਬਹੁਤ thank you, ਧੰਨਵਾਦ। ਆਦਿੱਤਿਆ Uppal DC Pathankot ਸਾਡੇ ਨਾਲ ਜੁੜੇ।
Thank you.
ਉਹਨਾਂ ਦਾ ਕਹਿਣਾ ਹੈ ਕਿ ਜਿਹੜੇ 50 ਲੋਕ ਫਸੇ ਸੀ ਉਹਨਾਂ ਨੂੰ ਬਚਾ ਲਿਆ ਗਿਆ ਹੈ, ਰੈਸਕਿਊ ਕਰ ਲਿਆ ਗਿਆ ਹੈ। ਇੱਕ ਵਿਅਕਤੀ ਹਾਲੇ ਲਾਪਤਾ ਹੈ, ਇੱਕ ਮੁਲਾਜ਼ਮ ਲਾਪਤਾ ਹੈ। ਜਿਹੜਾ ਇਹ ਗੇਟ ਟੁੱਟਿਆ ਹੈ, ਇਸ ਦੀ ਹੀ ਰਿਪੇਅਰ ਕਰਨ ਦੇ ਲਈ ਗਏ ਸੀ, ਪਰ ਪਾਣੀ ਦਾ ਵਹਾਅ ਤੇਜ਼ ਸੀ ਤੇ ਦੂਜੇ ਕੰਢੇ ਤੇ ਫਸ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਬਚਾਇਆ ਗਿਆ। ਇੱਕ ਮੁਲਾਜ਼ਮ ਹਾਲੇ ਲਾਪਤਾ ਹੈ। ਰਾਜੀਵ ਸ਼ਰਮਾ ਲਗਾਤਾਰ ਜੁੜੇ ਹੋਏ ਨੇ। ਰਾਜੀਵ, ਜਿਸ ਢੰਗ ਦੇ ਨਾਲ ਡਿਪਟੀ ਕਮਿਸ਼ਨਰ ਕਹਿ ਰਹੇ ਨੇ ਕਿ ਰਾਹਤ ਤੇ ਬਚਾਅ ਕਾਰਜ ਜਾਰੀ ਨੇ, ਜਿਹੜਾ ਮੁਲਾਜ਼ਮ ਲਾਪਤਾ ਹੈ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਿਸ ਢੰਗ ਦੇ ਨਾਲ ਗੇਟ ਟੁੱਟਿਆ, ਪਾਣੀ ਦਾ ਵਹਾਅ ਤੇਜ਼ ਹੈ, ਪਹਾੜਾਂ ਵਾਲੇ ਪਾਸਿਓਂ ਪਾਣੀ ਆ ਰਿਹਾ ਹੈ, ਤਾਂ ਵੱਡੇ ਨੁਕਸਾਨ ਦਾ ਖਦਸ਼ਾ।
ਕਰੀਏ ਤਾਂ ਜੋ ਮਾਧੋਪੁਰ ਹੈੱਡ ਹੈ ਔਰ ਇਸ ਤੋਂ ਅੱਗੇ ਜਦੋਂ ਥੋੜੀ ਹੋਰ ਕੁਝ ਕਿਲੋਮੀਟਰ ਦੂਰੀ ਤੇ ਜਿੱਥੇ ਪਾਣੀ ਨੂੰ ਇੱਕ ਵਾਰ ਫਿਰ ਤੋਂ ਰੋਕਿਆ ਜਾਂਦਾ, ਤਾਂ ਉਸ ਜਗ੍ਹਾ ਦੇ ਉੱਤੇ ਪਾਣੀ ਜੋ ਹੈ ਦੀਵਾਰ ਨੂੰ ਪਾਰ ਕਰਕੇ ਬਾਹਰ ਆਉਂਦਾ ਹੋਇਆ ਨਜ਼ਰ ਆ ਰਿਹਾ ਸੀ। ਤਾਂ ਉਸ ਥਾਂ ਤੇ ਵੀ ਥੋੜੀ ਦੇਰ ਪਹਿਲਾਂ ਅਸੀਂ ਜਾਇਜ਼ਾ ਲੈ ਕੇ ਪਹੁੰਚੇ ਹਾਂ ਕਿ ਉੱਥੋਂ ਪਾਣੀ ਦਾ ਪੱਧਰ ਫਿਲਹਾਲ ਥੋੜਾ ਘਟਿਆ ਜ਼ਰੂਰ ਨਜ਼ਰ ਆ ਰਿਹਾ। ਤਾਂ ਇੱਕ ਵਾਰੀ ਇਹ ਜਿਹੜਾ ਹੈੱਡ ਵਰਕਸ ਹੈ, ਇਸ ਤੋਂ ਪਿੱਛੇ ਦੀ ਤਸਵੀਰ ਦਿਖਾ ਦਈਏ ਕਿ ਜਿੱਥੋਂ ਪਾਣੀ ਲਗਾਤਾਰ ਇੱਥੇ ਪਹੁੰਚ ਰਿਹਾ ਹੈ, ਕਿਉਂਕਿ ਇੱਥੇ ਇਸ ਜਿਹੜਾ ਬੰਨ ਦਾ ਕੰਮ ਹੈ ਕਿ ਪਾਣੀ ਨੂੰ ਰੋਕਣਾ, ਪਰ ਪਾਣੀ ਕਿਸ ਤਰੀਕੇ ਦੇ ਨਾਲ ਇੱਥੇ ਪਹੁੰਚ ਰਿਹਾ ਉਹ ਵੀ ਸਮਝਣਾ ਬਹੁਤ ਜ਼ਰੂਰੀ ਹੈ ਕਿ ਜੇਕਰ ਪਿੱਛੋਂ ਪਾਣੀ ਦਾ ਫਲੋ ਬਹੁਤ ਜ਼ਿਆਦਾ ਤਾਂ ਕਈ ਵਾਰ ਉਸ ਪਾਣੀ ਨੂੰ ਰੋਕਣ ਦੇ ਵਿੱਚ ਦਿੱਕਤਾਂ ਜਿਹੜੀਆਂ ਨੇ ਉਹ ਆਉਂਦੀਆਂ ਨੇ। ਔਰ ਇਸੇ ਜਿਹੜਾ ਫਲੱਡ ਗੇਟ ਹੈ ਜਿਸ ਦੀ ਰਿਪੇਅਰ ਦੇ ਲਈ ਜਿਸ ਤਰ੍ਹਾਂ ਡੀਸੀ ਨੇ ਦੱਸਿਆ ਕਿ ਉਹ ਟੀਮ ਜਿਹੜੀ ਹੈ ਗਈ ਸੀ, ਤਾਂ ਇਹ ਤੁਸੀਂ ਦੇਖੋ ਕਿ Madhopur ਹੈੱਡਵਰਕਸ ਹੈ, ਤਾਂ ਇੱਥੋਂ ਪਾਣੀ ਕਿੰਨੀ ਤੇਜ਼ੀ ਦੇ ਨਾਲ ਜੋ ਹੈ ਉਹ ਅੱਗੇ ਵੱਧ ਰਿਹਾ। ਤਾਂ ਇਸ ਦੀ ਮੁਰੰਮਤ ਜਾਂ ਇਸ ਦਾ ਜਿਹੜਾ ਡੇ ਬਾਏ ਡੇ ਹਰ ਇੱਕ ਚੀਜ਼ ਚੈੱਕ ਕੀਤੀ ਜਾਂਦੀ ਹੈ, ਕਿਉਂਕਿ ਜੇਕਰ ਇਹ ਗੇਟ ਟੁੱਟਦੇ ਨੇ ਤਾਂ ਫਿਰ ਇੱਕ ਬਹੁਤ ਵੱਡਾ ਖਤਰਾ ਜਿਹੜਾ ਉਹ ਪੈਦਾ ਹੋ ਸਕਦਾ।
ਜੀ
ਤਾਂ ਇਸ ਵੇਲੇ ਪੂਰੀ ਜਿਹੜੀ ਟੀਮ ਇੱਥੇ ਮੌਜੂਦ ਹੈ ਔਰ ਇਸ ਪਾਸਿਓਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜੋ ਪਹਾੜਾਂ ਵਾਲੇ ਪਾਸਿਓਂ ਪਾਣੀ ਲਗਾਤਾਰ ਇਸ ਹੈੱਡਵਰਕਸ ਤੇ ਪਹੁੰਚ ਰਿਹਾ ਹੈ, ਉਸ ਦੀ ਰਫ਼ਤਾਰ ਔਰ ਉਸ ਦਾ ਜਿਹੜਾ ਲੈਵਲ ਹੈ ਉਹ ਕਿੰਨਾ ਜ਼ਿਆਦਾ ਹੈ। ਤਾਂ ਤੁਸੀਂ ਦੇਖ ਸਕਦੇ ਕਿ ਇਹ ਮੇਨ ਹੈੱਡ ਹੈ UBDC, ਯਾਨੀ ਕਿ ਅੱਪਰ ਬਾਰੀ ਦੁਆਬ ਕਨਾਲ ਜਿਹੜੀ ਹੈ, ਤਾਂ ਇੱਥੇ ਪਾਣੀ ਦਾ ਤੁਸੀਂ ਦੇਖ ਸਕਦੇ ਕਿ ਪੱਧਰ ਬਹੁਤ ਜ਼ਿਆਦਾ ਹੈ ਔਰ ਹਾਲਾਂਕਿ ਇਸ ਦੇ ਕਿਨਾਰਿਆਂ ਤੇ ਜਾਣ ਤੋਂ ਵੀ ਜੋ ਹੈ ਸੁਰੱਖਿਆ ਦੇ ਲਿਹਾਜ਼ ਦੇ ਨਾਲ ਰੋਕਿਆ ਜਾ ਰਿਹਾ ਕਿ ਇਸ ਦੇ ਕਿਨਾਰਿਆਂ ਤੇ ਨਾ ਜਾਇਆ ਜਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਤੇਜ਼ੀ ਦੇ ਨਾਲ ਪਾਣੀ ਜੋ ਹੈ ਉਹ ਅੱਗੇ ਵਧ ਰਿਹਾ ਹੈ ਔਰ ਮਿੱਟੀ ਜਿਹੜੀ ਹੈ ਉਹ ਲਗਾਤਾਰ ਖੁਰਨ ਦੀਆਂ ਵੀ ਖਬਰਾਂ ਨੇ, ਤਾਂ ਕੋਈ ਵੱਡਾ ਖਤਰਾ ਜਿਹੜਾ ਉਹ ਨਾ ਪੈਦਾ ਹੋਵੇ, ਤਾਂ ਇਹਤਿਆਤਨ ਇਸ ਦੇ ਨੇੜੇ ਜਾਣ ਦੀ ਵੀ ਜਿਹੜੀ ਮਨਾਹੀ ਹੈ ਉਹ ਹੁਣ ਕੀਤੀ ਜਾ ਰਹੀ ਹੈ।
ਜੀ ਜੀ
ਤਾਂ ਇਸ ਪਾਸਿਓਂ ਜਿਹੜੇ ਮੁਲਾਜ਼ਮ ਨੇ ਉਹ ਉੱਪਰ ਜਿਹੜੇ ਫਲੱਡ ਗੇਟ ਨੇ ਉਹਨਾਂ ਦੀ ਰਿਪੇਅਰ ਦੇ ਲਈ ਗਏ ਸੀ, ਪਰ ਬਦਕਿਸਮਤੀ ਇਹ ਰਹੀ ਕਿ ਫਲੱਡ ਗੇਟ ਜਿਹੜੇ ਨੇ ਉਹ ਮੁਰੰਮਤ ਦੇ ਦੌਰਾਨ ਇੱਕ ਗੇਟ ਜੋ ਹੈ, ਇੱਕ ਵੱਡਾ ਗੇਟ, ਔਰ ਇਹ ਵੀ ਅਸੀਂ ਦੱਸ ਦਈਏ ਕਿ ਬਹੁਤ ਜ਼ਿਆਦਾ ਭਾਰਾ ਜਿਹੜਾ ਲੋਹਾ ਹੈ ਉਸ ਦੇ ਨਾਲ ਇਹ ਗੇਟ ਜਿਹੜੇ ਹੈ ਉਹ ਤਿਆਰ ਕੀਤੇ ਜਾਂਦੇ ਨੇ ਕਿ ਇਹ ਜਿਹੜਾ ਲੋਹਾ ਜਾਂ ਗੇਟ ਜਿਹੜੇ ਨੇ ਉਹ ਕਈ ਅਸੀਂ ਕਹੀਏ ਕਿ ਜਦੋਂ ਪਾਣੀ ਤੇਜ਼ੀ ਦੇ ਨਾਲ ਆਉਂਦਾ ਤਾਂ ਉਹ ਕਈ ਕਿਲੋ ਭਾਰ ਦੇ ਬਰਾਬਰ ਹੋ ਜਾਂਦਾ ਹੈ, ਤਾਂ ਉਹਨਾਂ ਨੂੰ ਰੋਕਣ ਦੇ ਲਈ ਜੋ ਹੈ ਭਾਰੇ ਇਹ ਗੇਟ ਜਿਹੜੇ ਨੇ ਉਹ ਬਣਾਏ ਜਾਂਦੇ ਨੇ।
ਜੀ
ਪਰ ਜੇਕਰ ਉਸ ਗੇਟ ਨੂੰ ਵੀ ਇਸ ਪਾਣੀ ਨੇ ਜੋ ਹੈ ਆਪਣੇ ਵਹਾਅ ਦੇ ਵਿੱਚ ਲੈ ਲਿਆ ਤਾਂ ਉੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨਾ ਤੇਜ਼ ਇਹ ਪਾਣੀ ਹੈ ਔਰ ਮੈਦਾਨੀ ਇਲਾਕਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਸ ਦਾ ਜਿਹੜਾ ਉਫਾਨ ਹੈ ਜਾਂ ਇੱਕ ਜਿਹੜੀ ਅਸੀਂ ਕਹੀਏ ਕਿ ਭਿਅੰਕਰ ਰੂਪ ਜਿਹੜਾ ਰਾਵੀ ਦੇ ਇਸ ਪਾਣੀ ਦਾ ਨਜ਼ਰ ਆ ਰਿਹਾ।
ਜੀ
ਔਰ ਇਹਨਾਂ ਤਸਵੀਰਾਂ ਤੋਂ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਜਿਹੜੇ ਫਲੱਡ ਗੇਟ ਨੇ ਇਸ ਪਾਸੇ ਦੋ ਜਿਹੜੇ ਫਲੱਡ ਗੇਟ ਖੁੱਲੇ ਹੋਏ ਨੇ ਔਰ ਉਹਨਾਂ ਦੇ ਵਿੱਚੋਂ ਤੇਜ਼ੀ ਦੇ ਨਾਲ ਪਾਣੀ ਅੱਗੇ ਵੱਧ ਰਿਹਾ, ਤਾਂ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਜੇਕਰ ਇੱਕ ਫਲੱਡ ਗੇਟ ਤੋਂ ਇੰਨਾ ਜ਼ਿਆਦਾ ਪਾਣੀ ਇਸ ਪਾਸੇ ਨੂੰ ਆ ਰਿਹਾ ਤਾਂ ਉਸ ਗੇਟ ਨੂੰ, ਕਿਉਂਕਿ ਉਸ ਨੂੰ ਹੁਣ ਨਾ ਤਾਂ ਬੰਦ ਕੀਤਾ ਜਾ ਸਕਦਾ ਹੈ, ਨਾ ਹੀ ਉੱਥੋਂ ਪਾਣੀ ਦੇ ਉੱਤੇ ਕੋਈ ਰੋਕ ਲਗਾਈ ਜਾ ਸਕਦੀ ਹੈ, ਕਿਉਂਕਿ ਇਹੀ ਇੱਕ ਜ਼ਰੀਆ ਹੁੰਦਾ ਹੈ ਪ੍ਰਸ਼ਾਸਨ ਦੇ ਕੋਲ, ਸਰਕਾਰ ਦੇ ਕੋਲ ਕਿ ਜੇਕਰ ਬਹੁਤ ਜ਼ਿਆਦਾ ਪਾਣੀ ਅੱਗੇ ਪਿੰਡਾਂ ਦੇ ਵਿੱਚ ਪਹੁੰਚ ਰਿਹਾ ਤਾਂ ਉਸ ਦੀ ਮਾਤਰਾ ਨੂੰ ਘਟਾਉਣ ਦੇ ਲਈ ਇਹ ਗੇਟ ਜਿਹੜੇ ਨੇ ਉਹ ਬੰਦ ਕਰ ਦਿੱਤੇ ਜਾਂਦੇ ਨੇ। ਪਰ ਹੁਣ ਉਸ ਗੇਟ ਤੋਂ ਕਿਸੇ ਵੀ ਤਰੀਕੇ ਦੇ ਨਾਲ ਪਾਣੀ ਨੂੰ ਰੋਕਿਆ ਨਹੀਂ ਜਾ ਸਕਦਾ, ਤਾਂ ਇਸ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਵੱਧ ਸਕਦੀਆਂ ਨੇ। ਔਰ ਜੇਕਰ ਪਾਣੀ ਦਾ ਪੱਧਰ ਅੱਜ ਫੇਰ ਵੱਧਦਾ ਹੈ, ਕਿਉਂਕਿ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਅੱਜ ਰਾਤ ਨੂੰ ਵੀ ਡੈਮ ਤੋਂ ਜਿਹੜਾ ਪਾਣੀ ਹੈ ਉਹ ਛੱਡਿਆ ਜਾਣਾ ਹੈ। ਕਿੰਨੇ ਲੱਖ ਕਿਊਸਿਕ ਪਾਣੀ ਛੱਡਿਆ ਜਾਂਦਾ ਹੈ, ਉਹ ਉਸ ਵੇਲੇ ਤਸਵੀਰ ਸਪਸ਼ਟ ਹੋਏਗੀ। ਪਰ ਸ਼ਾਮ ਤੱਕ ਅਸੀਂ ਕਹਿ ਸਕਦੇ ਕਿ ਜਿਸ ਤਰੀਕੇ ਦੀਆਂ ਤਸਵੀਰਾਂ ਕੱਲ Madhopur ਤੋਂ ਸਾਹਮਣੇ ਆਈਆਂ ਸੀ, ਉਸ ਤਰੀਕੇ ਦੇ ਹਾਲਾਤ ਅੱਜ ਫੇਰ ਇੱਕ ਵਾਰ ਸ਼ਾਮ ਤੱਕ ਪੈਦਾ ਹੋ
ਜੀ।